Sidhu moosewala ਦਾ ਨਵਾਂ ਗੀਤ ਹੋਇਆ ਰਿਲੀਜ਼। ਰਿਲੀਜ਼ ਹੁੰਦੇ ਸਾਰ ਸਿੱਧੂ ਦੇ ਗੀਤ ਨੇ YouTube ਕਰਤਾ ਜਾਮ। ਇਸ ਤੋਂ ਬਾਅਦ ਮਾਤਾ ਚਰਨ ਕੌਰ ਦਾ ਆਇਆ ਵੱਡਾ ਬਿਆਨ। ਮਾਤਾ ਚਰਨ ਕੌਰ ਨੇ ਕਿਹਾ ਕਿ ਸ਼ੇਰ ਜਦੋਂ ਆਉਂਦਾ ਤਾਂ ਸ਼ੋਰ ਨਹੀਂ ਕਰਦਾ, ਆ ਰਿਹਾ ਮੇਰਾ ਸ਼ੇਰ ਦੁਬਾਰਾ। ਗੀਤ ਨੇ ਰਿਲੀਜ਼ ਹੁੰਦੇ ਸਾਰ ਵਿਰੋਧੀਆਂ ਦੇ ਕੱਢੇ ਚੰਗਿਆੜੇ। 2024 ਦਾ ਬਣ ਗਿਆ ਸਭ ਤੋਂ ਵੱਡਾ ਗੀਤ। ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਜੀ jatt babe television. ਦੋਸਤੋ, ਸਿੱਧੂ ਮੂਸੇਵਾਲੇ ਦੇ ਗੀਤ ਦੀ ਲੰਮੇ ਸਮੇਂ ਤੋਂ ਉਡੀਕ ਹੋ ਰਹੀ ਸੀ ਕਿ ਸਿੱਧੂ ਦਾ ਗੀਤ ਕਦੋਂ ਆਵੇ। ਫਿਰ ਜਦੋਂ ਸਿੱਧੂ ਦਾ ਗੀਤ ਰਿਲੀਜ਼ ਹੋਵੇ, ਉਹ ਇੱਕ ਤਿਉਹਾਰ ਹੀ ਬਣ ਜਾਂਦਾ ਹੈ, ਕਿਉਂਕਿ ਸਿੱਧੂ ਦੇ ਫੈਨ ਬੜੀ ਬੇਸਬਰੀ ਦੇ ਨਾਲ ਉਡੀਕਦੇ ਰਹਿੰਦੇ ਨੇ ਸਿੱਧੂ ਦੇ ਗੀਤ ਨੂੰ। ਅਤੇ ਸਿੱਧੂ ਦਾ ਗੀਤ ਅਚਾਨਕ ਇੱਕ ਅਪਡੇਟ ਪੈ ਕੇ ਰਿਲੀਜ਼ ਹੋ ਗਿਆ। ਰਿਲੀਜ਼ ਕਹਿੰਦੇ ਨੇ ਥੋੜ੍ਹੇ ਦਿਨ ਪਹਿਲਾਂ ਕਰਨਾ ਸੀ, ਕਿਸੇ ਕਾਰਨ ਕਰਕੇ ਥੋੜ੍ਹੇ ਦਿਨ ਲੇਟ ਹੋ ਗਿਆ ਬਾਈ ਸਿੱਧੂ ਦਾ ਗੀਤ, ਪਰ ਰਿਲੀਜ਼ ਹੁੰਦੇ ਸਾਰ ਹੀ ਗੀਤ ਨੇ ਇੱਕ ਨਵੇਂ ਰਿਕਾਰਡ ਪੈਦਾ ਕਰ ਦਿੱਤੇ। ਦੱਸ ਦਈਏ ਕਿ ਆਖਰ ਗੀਤ ਦੇ ਹੁਣ ਤੱਕ ਕਿੰਨੇ ਵਿਊਜ਼ ਹੋ ਚੁੱਕੇ ਨੇ ਕੁਝ ਹੀ ਮਿੰਟਾਂ ਦੇ ਵਿੱਚ। ਦੋਸਤੋ, ਜਦੋਂ ਤੱਕ ਅਸੀਂ ਇਹ ਵੀਡੀਓ ਬਣਾ ਰਹੇ ਹਾਂ, ਉਦੋਂ ਤੱਕ ਰਿਲੀਜ਼ ਹੋਏ ਨੂੰ ਗੀਤ ਨੂੰ 35 ਕੁ ਮਿੰਟ ਹੋਏ ਨੇ। 35 ਮਿੰਟਾਂ ਦੇ ਵਿੱਚ ਗੀਤ ਦੀ ਰਿਪੋਰਟ ਕੀ ਹੈ, ਤੁਸੀਂ ਦੇਖ ਕੇ ਆਪ ਹੈਰਾਨ ਹੋਵੋਗੇ ਕਿ ਆਖਰ ਐਡਾ ਵੱਡਾ ਰਿਕਾਰਡ ਕਿਸ ਤਰ੍ਹਾਂ ਟੁੱਟ ਸਕਦਾ। ਦੇਖਦੇ ਹਾਂ ਕਿ ਆਖਰ ਕਿਹੜੇ-ਕਿਹੜੇ ਰਿਕਾਰਡ ਤੋੜ ਗਿਆ ਸਿੱਧੂ ਦਾ ਗੀਤ। ਦੋਸਤੋ, ਤੁਸੀਂ ਦੇਖ ਰਹੇ ਹੋ 35 ਮਿੰਟ ਗੀਤ ਰਿਲੀਜ਼ ਹੋਏ ਨੂੰ ਹੋਏ ਨੇ, ਵਿਊ ਜਿਹੜੇ ਸ਼ੋਅ ਕਰ ਰਿਹਾ 4,32,000 ਕਰ ਰਿਹਾ, ਪਰ ਵਿਊ ਇਸ ਤੋਂ ਕਿਤੇ ਜ਼ਿਆਦਾ ਨੇ, ਕਿਉਂਕਿ ਲਾਈਕ ਦੇਖੋ ਤੁਸੀਂ, ਲਾਈਕ ਵੀ ਦਿਖਾ ਰਿਹਾ ਤਕਰੀਬਨ 3.75 ਲੱਖ ਦੇ ਆਸ-ਪਾਸ। ਅਗਰ ਆਪਾਂ ਲਾਈਕ ਦਾ ਹਿਸਾਬ ਲਗਾਉਂਦੇ ਆ ਤਾਂ ਗੀਤ ਤਕਰੀਬਨ 1.5 ਮਿਲੀਅਨ ਦੇ ਆਸ-ਪਾਸ ਹੋ ਚੁੱਕਿਆ 35 ਕੁ ਮਿੰਟਾਂ ਦੇ ਵਿੱਚ, ਕਿਉਂਕਿ ਦੋਸਤੋ ਜਦੋਂ YouTube ਦੇ ਉੱਪਰ ਲਗਾਤਾਰ ਇੱਕ ਵੀਡੀਓ ਦੇ ਉੱਪਰ ਬਹੁਤ ਸਾਰੇ ਵਿਊਜ਼ ਆ ਜਾਂਦੇ ਨੇ ਤਾਂ ਉਹ ਫਰੀਜ਼ ਹੋ ਜਾਂਦੇ ਨੇ ਅਤੇ ਹੌਲੀ-ਹੌਲੀ ਇਹ ਅੱਗੇ ਆਪਾਂ ਨੂੰ ਸ਼ੋਅ ਹੋਣ ਲੱਗਦੇ ਨੇ ਅਤੇ ਵਿਊਜ਼ ਤੁਹਾਨੂੰ ਪੂਰੇ ਜਿਹੜੇ ਹੈਗੇ ਨੇ, ਪੂਰੇ ਸਹੀ ਵਿਊ, ਉਹ ਅੱਗੇ ਜਾ ਕੇ ਤੁਹਾਨੂੰ ਕੁਝ ਟਾਈਮ ਮਗਰੋਂ ਸ਼ੋਅ ਹੋ ਜਾਣਗੇ। ਪਰ ਇਸ ਸਮੇਂ 35 ਕੁ ਮਿੰਟਾਂ ਦੇ ਵਿੱਚ 1.5 ਮਿਲੀਅਨ ਕ੍ਰਾਸ ਕਰ ਗਿਆ ਸਿੱਧੂ ਦਾ ਗੀਤ ਸਾਡੇ ਹਿਸਾਬ ਦੇ ਨਾਲ। ਅਤੇ ਦੋਸਤੋ, ਕਮੈਂਟਾਂ ਦੇ ਵਿੱਚ ਵੀ ਬਾਈ ਸਿੱਧੂ ਦੇ ਗੀਤ ਨੂੰ ਕਾਫੀ ਜ਼ਿਆਦਾ ਜਿਹੜਾ ਹੈਗਾ ਪਸੰਦ ਕੀਤਾ ਜਾ ਰਿਹਾ। ਬਹੁਤ ਸਾਰੇ ਲੋਕਾਂ ਨੇ ਇਸ ਨੂੰ 2024 ਦਾ ਸਭ ਤੋਂ ਵੱਡਾ ਗੀਤ ਕਰਾਰ ਦੇ ਦਿੱਤਾ ਹੈ। ਕਮੈਂਟ ਦਿਖਾ ਦਿੰਦੇ ਆ, ਕਮੈਂਟਾਂ ਦੇ ਵਿੱਚ ਰਿਐਕਸ਼ਨ ਕੀ ਨੇ ਲੋਕਾਂ ਦੇ। ਬਾਈ ਲਿਖਦਾ ਕਿ ਜਿਹੜੇ ਜਿਹੜੇ ਮੂਸੇਵਾਲੇ ਨੂੰ ਸਾਰੀ ਜ਼ਿੰਦਗੀ ਸੁਣਦੇ ਰਹਿਣਗੇ, ਲਾਈਕ ਕਰੋ। ਉਸ ਤੋਂ ਇਲਾਵਾ ਤੂੰ ਸਾਡੇ ਦਿਲਾਂ ਵਿੱਚ ਜਿਉਂਦਾ ਰਹੇਗਾ ਜੱਟਾ। ਸਿੱਧੂ ਬਾਈ ਨੂੰ ਮਿਲਣ ਦਾ ਖਿਆਲ ਮਨ 'ਚ ਹੀ ਰਹਿ ਗਿਆ, ਬਹੁਤ ਖੁਸ਼ਨਸੀਬ ਨੇ ਉਹ ਜਿਨ੍ਹਾਂ ਨੇ ਤੁਹਾਨੂੰ ਨੇੜਿਓਂ ਦੇਖਿਆ। ਬਿਲਕੁਲ ਸਹੀ ਗੱਲ ਕਹੀ ਬਾਈ ਨੇ। ਬਹੁਤ ਭਾਗਾਂ ਵਾਲੇ ਮੰਨਦੇ ਹਾਂ ਅਸੀਂ ਵੀ ਆਪਦੇ ਆਪ ਨੂੰ ਕਿ ਸਿੱਧੂ ਬਾਈ ਦੇ ਨਾਲ ਰਹਿਣ ਦਾ, ਉਸ ਦੇ ਨਾਲ ਮਤਲਬ ਕੰਮ ਕਰਨ ਦਾ ਮੌਕਾ ਮਿਲਿਆ। ਤਾਂ ਕੁਝ ਲੋਕਾਂ ਦੀ ਇਹ ਰੀਝ ਰੀਝ ਹੀ ਰਹਿ ਗਈ। ਅਤੇ ਦੋਸਤੋ, ਇਸ ਤੋਂ ਬਾਅਦ ਬਾਈ ਦਾ ਇੱਕ ਹੋਰ ਕਮੈਂਟ ਆਉਂਦਾ ਹੈ ਕਿ ਸਾਲ 2024 ਦਾ ਸਭ ਤੋਂ ਸਿਰਾ ਤੇ ਟੌਪ ਗਾਣਾ, ਗਾਣਾ ਕਾਹਦਾ ਨਿਰੀ ਅੱਗ ਹੀ ਕੱਢੀ ਪਈ ਆ ਬਾਈ ਨੇ। ਬਿਲਕੁਲ ਦੋਸਤੋ, ਗਾਣੇ ਦੇ ਉੱਪਰ ਰਿਐਕਸ਼ਨ ਬਹੁਤ ਘੈਂਟ ਆ ਰਹੇ ਨੇ, ਬਹੁਤ ਘੈਂਟ ਕਮੈਂਟ ਅਤੇ ਵਿਊ ਦੀ ਤਾਂ ਤੁਸੀਂ ਗੱਲ ਹੀ ਛੱਡੋ, ਸਿਰਾ ਹੋਇਆ ਪਿਆ ਬਿਲਕੁਲ। ਤੁਸੀਂ ਵੀ ਜਾ ਕੇ ਬਾਈ ਸਿੱਧੂ ਮੂਸੇਵਾਲੇ ਦੇ ਚੈਨਲ ਤੇ ਇੱਕ ਵਾਰ ਗੀਤ ਜ਼ਰੂਰ ਸੁਣੋ, ਕਿਉਂਕਿ ਬਾਈ ਦੇ ਗੀਤਾਂ ਦੀ ਵੇਟ ਲੰਮੇ ਸਮੇਂ ਤੋਂ ਰਹਿੰਦੀ ਹੈ। ਸਿੱਧੂ ਬਾਈ ਦੇ ਅਜੇ ਗੀਤ ਕਾਫੀ ਪਏ ਨੇ ਜਿਹੜੇ ਆਉਣੇ ਨੇ, ਪਰ ਪਰਿਵਾਰ ਕਹਿ ਚੁੱਕਿਆ ਕਿ ਸਾਨੂੰ ਗੀਤ ਦੇਖ ਕੇ ਕੱਢਣੇ ਪੈਂਦੇ ਨੇ, ਕਿਉਂਕਿ ਅਗਰ ਜਲਦੀ ਜਲਦੀ ਜਿਹੜੇ ਗੀਤ ਆ ਰਿਲੀਜ਼ ਕਰਾਂਗੇ ਤਾਂ ਬਹੁਤ ਛੇਤੀ ਗੀਤ ਸਿੱਧੂ ਬਾਈ ਦੇ ਖਤਮ ਹੋ ਜਾਣਗੇ। ਅਤੇ ਦੋਸਤੋ, ਉਮੀਦ ਹੈ ਕਿ ਬਿਲਬੋਰਡ ਦੇ ਉੱਪਰ ਜਿਹੜਾ ਸਿੱਧੂ ਬਾਈ ਦਾ ਇਹ ਗੀਤ ਹੈ ਜਲਦੀ ਚਲਾ ਜਾਵੇਗਾ ਅਤੇ ਟ੍ਰੈਂਡਿੰਗ ਦੇ ਵਿੱਚ ਵੀ ਇੰਡੀਆ ਦੇ ਵਿੱਚ ਹੋਵੇ ਜਾਂ ਹੋਰ ਕੰਟਰੀਆਂ ਆਉਣ, ਕੁਝ ਹੀ ਸਮੇਂ ਬਾਅਦ ਇਹ ਟ੍ਰੈਂਡਿੰਗ ਦੇ ਵਿੱਚ ਵੀ ਆ ਜਾਵੇਗਾ। ਪਰ ਦੋਸਤੋ, ਅਫਸੋਸ ਹਮੇਸ਼ਾ ਇੱਕ ਹੀ ਰਹੂਗਾ ਕਿ ਬਾਈ ਦੇ ਗੀਤ ਚਾਹੇ ਅਜੇ ਕਾਫੀ ਪਏ ਨੇ, ਪਰ ਬਾਈ ਸਾਡੇ ਵਿੱਚ ਹੈ ਨਹੀਂ। ਅਗਰ ਉਹ ਹੁੰਦਾ ਤਾਂ ਗੱਲ ਕੁਝ ਹੋਰ ਸੀ। ਉਸ ਨੇ ਜਿਵੇਂ 4-5 ਸਾਲ ਕੋਈ ਖੰਘਣ ਨਹੀਂ ਦਿੱਤਾ, ਇਸੇ ਤਰ੍ਹਾਂ ਉਸ ਨੇ ਅੱਗੇ ਵੀ ਕੋਈ ਖੰਘਣ ਨਹੀਂ ਦੇਣਾ ਸੀ। ਤਾਂ ਦੋਸਤੋ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਸਿੱਧੂ ਬਾਈ ਦੇ ਇਸ ਗੀਤ ਨੂੰ? ਕਿਵੇਂ ਲੱਗਿਆ ਤੁਹਾਨੂੰ ਸਿੱਧੂ ਬਾਈ ਦਾ ਗੀਤ? ਕਮੈਂਟਾਂ ਵਿੱਚ ਤੁਸੀਂ ਵੀ ਜ਼ਰੂਰ ਦੱਸਿਓ। ਲਗਾਤਾਰ ਜਿਹੜੇ ਵਿਊਜ਼ ਨੇ ਵੱਧਦੇ ਜਾ ਰਹੇ ਨੇ ਸਿੱਧੂ ਮੂਸੇਵਾਲੇ ਦੇ ਇਸ ਗੀਤ ਦੇ। ਸਨੀ ਮਾਲਟਨ ਵੀ ਲਾਈਵ ਆਈ ਸੀ ਕੁਝ ਸਮਾਂ ਪਹਿਲਾਂ, ਉਹਨਾਂ ਨੇ ਵੀ ਕਿਹਾ ਕਿ ਜਿਹੜਾ ਗੀਤ ਹੈ ਰਿਲੀਜ਼ ਹੋਣ ਤੋਂ ਪਹਿਲਾਂ ਹੀ ਕਹਿਤਾ ਸੀ ਕਿ ਗੀਤ ਬਹੁਤ ਸਿਰਾ, ਮੈਂ ਪਹਿਲਾਂ ਸੁਣ ਚੁੱਕਿਆ। ਜਦੋਂ ਗੀਤ ਰਿਲੀਜ਼ ਹੋਇਆ, ਸਨੀ ਮਾਲਟਨ ਉਦੋਂ ਵੀ ਲਾਈਵ ਆਏ ਅਤੇ ਲਾਈਵ ਉਹਨਾਂ ਨੇ ਸਿੱਧੂ ਮੂਸੇਵਾਲੇ ਦਾ ਗੀਤ ਵੀ ਚਲਾਇਆ। ਤਾਂ ਦੋਸਤੋ, ਤੁਹਾਨੂੰ ਕਿਵੇਂ ਲੱਗਿਆ ਗੀਤ, ਕਮੈਂਟਾਂ ਜ਼ਰੂਰ ਦੱਸਿਓ। ਧੰਨਵਾਦ, ਰੱਬ ਰਾਖਾ।